ਮੇਰਾ ਨਾਮ ਸਰਦਾਰ ਅਵਤਾਰ ਸਿੰਘ ਲੰਗ ਹੈ, ਮੈਂ ਪ੍ਰੈਜ਼ੀਡੈਂਟ ਹਾਂ ਫੁਲਕਾ ਐਨਕਲੇਵ ਐਸੋਸੀਏਸ਼ਨ ਦਾ। ਧਰਨਾ ਅਸੀਂ ਇਸ ਕਰਕੇ ਲਾਇਆ ਵੀ ਸਾਡੇ ਡੌਗ ਦੀ ਬੜੀ ਪ੍ਰੋਬਲਮ ਚੱਲ ਰਹੀ ਹੈ, ਖਾਸ ਕਰ ਗੇਟ ਨੰਬਰ 2 ਤੇ। ਇੱਥੇ ਕੁਝ ਸਟ੍ਰੇ ਡੌਗ ਰਹਿੰਦੇ ਨੇ, ਕੁਝ ਬੰਦੇ ਉਹਨਾਂ ਨੂੰ ਫੀਡ ਕਰਦੇ ਨੇ। ਜਿਹੜੇ ਫੀਡ ਕਰਦੇ, ਸਾਡਾ ਉਹਨਾਂ ਕੋਈ ਪਰਸਨਲ ਕੋਈ ਰੌਲਾ ਨਹੀਂ, ਕੋਈ ਉਹ ਨਹੀਂ। ਫੀਡ ਕਰਨ ਦੇ ਨਾਲ ਉਹ ਬੜੇ ਅਗਰੈਸਿਵ ਹੋ ਜਾਂਦੇ ਆ ਜਾਂ ਹੁੰਦੇ। ਸਾਡੇ ਲੇਟੈਸਟ ਪਿੱਛੇ ਪੰਜ ਛੇ ਇੰਸੀਡੈਂਟ ਹੋ ਗਏ। ਤੁਸੀਂ ਦੇਖਿਆ ਹੋਣਾ, ਮਾਈ ਦਾ ਪੂਰਾ ਦਾ ਪੂਰਾ ਬੁਰਕਾ ਕੱਢ ਕੇ ਕੁੱਤਾ ਲੈ ਗਿਆ, ਹੋਰ 10-12 ਇੰਸੀਡੈਂਟ ਹੋ ਗਏ। ਉਹਦੇ ਖਿਲਾਫ ਅਸੀਂ ਧਰਨਾ ਲਾਇਆ ਵੀ ਕੁੱਤੇ ਇੱਥੋਂ ਚੁਕਾਏ ਜਾਣ, ਕਿਤੇ ਬਾਹਰ ਸ਼ੈਲਟਰ ਕਿਤੇ ਲੈ ਕੇ ਚਲੇ ਜਾਣ।
ਕੀ ਕਹਿੰਦੇ ਨੇ? ਤੁਸੀਂ ਬੁਲਾਇਆ ਕਿਸੇ ਪ੍ਰਸ਼ਾਸਨ ਦਾ ਬੰਦਾ ਆਇਆ, ਕੋਈ ਮੁਲਾਜ਼ਮ ਵਗੈਰਾ, ਕੋਈ ਪੁਲਿਸ ਵੱਲੋਂ ਕਾਰਵਾਈ?
ਨਹੀਂ, ਐਮਸੀ ਸਾਹਿਬ ਆਏ ਸੀ, ਉਹ ਕਹਿ ਕੇ ਗਏ ਨੇ ਵੀ ਅਸੀਂ ਚੁਕਾ ਲਾਂਗੇ, ਕੋਈ ਗੱਲ ਨਹੀਂ, ਪਰ ਚੱਕੇ ਤੇ ਦੇਖਾਂਗੇ। ਇਸ ਕਰਕੇ ਤੇ ਸਾਨੂੰ ਕੋਈ ਯਕੀਨ ਨਹੀਂ ਹੋਇਆ ਕਿ ਉਹ ਵੀ ਕੱਲ੍ਹ ਚੁਕਾ ਦੇਣਗੇ ਕੁੱਤੇ।
ਤੁਸੀਂ ਧਰਨਾ ਲਾਇਆ, ਕੀ ਮੰਗ ਰੱਖ ਰਹੇ ਹੋ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਰੱਖਦੇ ਹਾਂ ਵੀ ਜਿਹੜੇ ਇੱਥੇ ਸਟ੍ਰੇ ਡੌਗ ਹੈਗੇ ਨੇ ਕਲੋਨੀ 'ਚ, ਇੰਨੀ ਵਧੀਆ ਕਲੋਨੀ ਹੈ, ਤੇ ਇੱਥੋਂ ਸਾਰੇ ਸਟ੍ਰੇ ਡੌਗ ਜਿਹੜੇ ਸ਼ਿਫਟ ਕਰਾਏ ਜਾਣ, ਕਿਤੇ ਸ਼ੈਲਟਰ 'ਚ ਲੈ ਕੇ ਜਾਣ ਜਾਂ ਕਿਤੇ ਛੱਡ ਕੇ ਆਉਣ, ਜੋ ਉਹ ਉਹਨਾਂ ਦੀ ਆਪਣੀ ਸਿਰਦਰਦੀ ਹੈ।
ਸਨ ਬਾਂਸਲ, ਰਿਟਾਇਰਡ ਐਕਸੀਅਨ ਪੰਜਾਬ ਇਰੀਗੇਸ਼ਨ। ਮੇਰਾ ਹਾਊਸ ਹੈ ਇੱਥੇ 127, ਕਾਰਨਰ ਹਾਊਸ ਹੈ, ਬਿਲਕੁਲ ਗੇਟ ਦੇ ਨਾਲ ਹੀ। ਇਹ ਗੇਟ ਨੰਬਰ 2 ਤੇ ਖੜੇ ਹਾਂ ਅਸੀਂ। ਸਾਡੇ ਇੱਥੇ ਕੁੱਤਿਆਂ ਦੀ ਬੜੀ ਗੰਭੀਰ ਸਮੱਸਿਆ ਹੈ। ਜਿਹੜਾ ਵੀ ਕੋਈ ਬੰਦਾ ਲੰਘਦਾ ਹੈ, ਉਹ ਬੰਦੇ ਨੂੰ ਇਹ ਪੈਂਦੇ ਨੇ। ਇੱਕ ਦੋ ਘਰਾਂ ਦੇ ਵਿੱਚ ਇੱਥੋਂ ਉਹਨੂੰ ਫੀਡ ਕਰਦੇ ਨੇ, ਸ਼ੈਲਟਰ ਦਿੰਦੇ ਨੇ। ਜੇ ਕੋਈ ਬੰਦਾ ਇਹ ਕੁੱਤੇ ਵੱਢਦਾ, ਵੱਢਦੇ ਕੁੱਤੇ ਨੂੰ ਮਾਰਨ ਭੱਜਦਾ ਤਾਂ ਉਹਦੇ ਨਾਲ ਲੜਾਈ ਝਗੜਾ ਕਰਦੇ ਨੇ। ਬਹੁਤ ਗੰਭੀਰ ਸਮੱਸਿਆ, ਕਈ ਲੋਕਾਂ ਨੂੰ ਕੱਟ ਚੁੱਕੇ ਨੇ ਜੀ ਇਹ ਬੰਦੇ, ਮਤਲਬ ਹਸਪਤਾਲ 'ਚ ਵੀ ਦਾਖਲ ਹੋਏ ਨੇ। ਘੱਟੋ ਘੱਟ 20-25 ਬੰਦਿਆਂ ਨੂੰ ਇੱਥੇ ਤੇ ਕੱਟ ਚੁੱਕੇ ਨੇ ਤੇ ਇੱਥੇ 20-25 ਬੰਦਿਆਂ ਨੂੰ ਮੇਰੇ ਸਾਹਮਣੇ, ਮਤਲਬ ਪਿਛਲੇ ਕੋਈ 4-5 ਮਹੀਨਿਆਂ ਦੇ ਵਿੱਚ ਹੀ, 4-5 ਮਹੀਨੇ ਵੀ ਨਹੀਂ, 2 ਮਹੀਨਿਆਂ ਦੇ ਵਿੱਚ ਹੀ ਕੱਟ ਚੁੱਕੇ ਨੇ। ਤੇ ਬੰਦਿਆਂ ਨੂੰ ਪਤਾ ਨਹੀਂ ਕਿਸੇ ਨਾਲ, ਕੋਈ ਬੰਦਾ ਇੱਥੋਂ ਨਿਕਲ ਨਹੀਂ ਸਕਦਾਗਾ ਰਾਤ ਨੂੰ, ਸਵੇਰੇ ਕੋਈ ਬੰਦੇ ਨੇ ਬਾਹਰ ਆਉਣ ਜਾਣਾ। ਸਾਡੇ ਤਾਂ ਕਈ ਰਿਸ਼ਤੇਦਾਰ ਇਹ ਕਹਿਣ ਲੱਗ ਗਏ ਨੇ ਵੀ ਅਸੀਂ ਤੁਹਾਡੇ ਘਰ ਨਹੀਂ ਆ ਸਕਦੇ ਜਦੋਂ ਤੱਕ ਤੁਹਾਡੇ ਕੁੱਤਿਆਂ ਦਾ ਕੋਈ ਇੰਤਜ਼ਾਮ ਨਹੀਂ ਹੁੰਦਾ। ਵੀ ਅਸੀਂ ਕਾਰ ਤੋਂ ਉਤਰਦੇ ਹਾਂ, ਮੋਟਰਸਾਈਕਲ ਸਕੂਟਰ ਤੇ ਆਉਂਦੇ ਹਾਂ, ਸਾਨੂੰ ਨਹੀਂ ਪਤਾ ਵੀ ਕਿਹੜੇ ਵੇਲੇ ਕੁੱਤੇ ਇੱਥੋਂ ਬਾਹਰ ਨਿਕਲਣਗੇ, ਸਾਨੂੰ ਪੈ ਜਾਣਗੇ। ਸਾਡਾ ਤਾਂ ਅਸੀਂ ਨਾ ਮੋਟਰਸਾਈਕਲ ਸਕੂਟਰ ਸੰਭਾਲ ਸਕਦੇ ਹਾਂ, ਗਿਰੇ ਆ। ਸਾਡੇ ਇੱਥੇ ਮਿਸਟਰ ਨਰਿੰਦਰ ਗੋਇਲ ਨੇ, ਓਪੀ ਸਿੰਗਲਾ ਜੀ ਨੇ, ਮੋਟਰਸਾਈਕਲ ਸਕੂਟਰ ਜਾ ਰਹੇ ਸੀਗੇ, ਇੱਕ ਘਰ ਤੋਂ ਕੁੱਤੇ ਨਿਕਲੇ, ਉਹਨਾਂ ਦੇ ਵਿੱਚ ਵੱਜੇ, ਉਹ ਦੋਨਾਂ ਦੇ ਗੰਭੀਰ ਸੱਟਾਂ ਲੱਗੀਆਂ। ਇੱਕ ਬੰਦਾ ਨੂੰ ਤਾਂ ਮਤਲਬ ਫ੍ਰੈਕਚਰ ਵੀ ਹੋ ਗਿਆ। ਅਸੀਂ ਹੁਣ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਦੇਖੋ, ਸਾਡੀ ਕਲੋਨੀ ਸ਼ਹਿਰ ਦੀਆਂ ਸਭ ਤੋਂ ਵਧੀਆ ਕਲੋਨੀ ਦੇ ਵਿੱਚ ਸ਼ਾਮਲ ਹੈ, ਵੀ ਇੱਥੇ ਜਿਹੜੇ ਹੈ ਸਟ੍ਰੇ ਡੌਗ, ਜੇ ਕਿਸੇ ਨੇ ਪਾਲਤੂ ਰੱਖਣਾ ਤਾਂ ਆਪਦੇ ਪੱਟੇ ਪਾ ਕੇ ਆਪਦੇ ਕੋਲੇ ਰੱਖੇ, ਉਹਨੂੰ ਈਦ ਕਰਾਉਣਾ ਜਾਂ ਤਾਂ ਆਪਦੇ ਘਰੇ ਕਰਾਵੇ ਜਾਂ ਬਾਹਰ ਕਰਾਵੇ। ਇੱਥੇ ਸਮੱਸਿਆ, ਮੈਂ ਸਵੇਰੇ ਪੂਜਾ ਪਾਠ ਕਰਨੀ ਹੁੰਦੀ ਹੈ, ਮੈਂ ਨਹਾ ਕੇ ਬਾਹਰ ਨਿਕਲਦਾ ਤੇ ਮੇਰੇ ਪੈਰ ਥੱਲੇ ਇਹਦਾ ਜਿਹੜਾ ਐਕਸਕ੍ਰੀਟਾ ਡੌਗ ਦਾ ਆਉਂਦਾ ਹੈ, ਮੈਨੂੰ ਦੁਬਾਰਾ ਫੇਰ ਨਹਾਉਣਾ ਪੈਂਦਾ ਹੈ। ਪਾਰਕ ਜਾਂਦਾ ਫੁੱਲ ਤੋੜਨ ਲਈ, ਸਾਰਾ ਪਾਰਕ ਭਰਿਆ ਹੋਇਆ ਹੁੰਦਾ ਹੈ। ਮਤਲਬ ਕਈ ਸਮੱਸਿਆ ਸਾਡੇ ਗੇਟ ਦੇ ਮੂਹਰੇ ਬਾਹਰ ਨਿਕਲਦੇ ਆ, ਮੇਨ ਗੇਟ ਖੋਲ੍ਹਦੇ ਆ, ਨਾਲ ਦੀ ਨਾਲ ਕੁੱਤੇ ਦਾ ਉੱਥੇ ਇੱਕ ਕੀੜਾ ਪਿਆ ਹੁੰਦਾ ਹੈ। ਇਹ ਤੋਂ ਇਲਾਵਾ ਜਿਹੜੀ ਕੱਟਣ ਵਾਲੀ ਸਮੱਸਿਆ, ਸਾਡੇ ਬਜ਼ੁਰਗ ਮਾਵਾਂ ਭੈਣਾਂ ਤਾਂ ਘਰੋਂ ਬਾਹਰ ਨਿਕਲਣੋਂ ਅਸਮਰਥ ਹੋ ਗਈਆਂ ਵੀ ਪਤਾ ਨਹੀਂ ਕਿਹੜੇ।
ਪ੍ਰਸ਼ਾਸਨ ਦਾ ਕੋਈ ਬੰਦਾ ਆਇਆ ਕਿਸੇ ਨਾਲ ਤੁਹਾਡੀ ਕੋਈ ਗੱਲ ਹੋਈ ਹੈ?
ਪ੍ਰਸ਼ਾਸਨ ਦੇ ਕਿਸੇ ਪ੍ਰਸ਼ਾਸਨ ਦੇ ਇਸ ਤਰ੍ਹਾਂ ਸੀ ਜੀ, ਇੱਕ ਵਾਰੀ ਐਮਸੀ ਨਾਲ ਗੱਲ ਕੀਤੀ ਸੀਗੀ ਪਿੱਛੇ ਜੇ, ਤੇ ਐਮਸੀ ਦੇ ਹਸਬੈਂਡ ਨਾਲ ਕਹਿੰਦੇ ਮੈਂ ਕੱਲ੍ਹ ਨੂੰ ਟੀਮ ਭੇਜਦਾ, ਇਹਨੂੰ ਇੱਥੋਂ ਕੋਈ ਥ੍ਰੈਟਨਿੰਗ ਗਈ ਹੈ ਵੀ ਤੂੰ ਇੱਥੋਂ ਨਹੀਂ ਲਿਜਾ ਸਕਦਾ, ਕੋਈ ਸੁਪਰੀਮ ਕੋਰਟ ਦਾ ਹਵਾਲਾ ਦਿਓ, ਕੋਈ ਕਿਸੇ ਦਾ ਹਵਾਲਾ ਦਿਓ। ਮੈਂ ਕਹਿੰਦਾ ਸਾਡੀ ਸੈਲਫ ਡਿਫੈਂਸ, ਮੈਂ ਮੰਨਦਾ ਵੀ।
ਤੁਹਾਡੀ ਮੰਗ ਕੀ ਹੈ ਮੇਨ?
ਸਾਡੀ ਮੰਗ ਹੈ ਵੀ ਇੱਥੋਂ ਸਾਰੇ stray dog A to Z ਇਸ ਕਲੋਨੀ ਦੇ ਵਿੱਚੋਂ ਬਾਹਰ ਕੱਢ ਕੇ ਜਿੱਥੇ ਮਰਜ਼ੀ, ਸਰਕਾਰ ਦਾ ਕੰਮ ਹੈ ਇਹ, ਜੇ ਸ਼ੈਲਟਰ ਹਾਊਸ ਬਣਾਉਣਾ ਹੈ ਤਾਂ ਸ਼ੈਲਟਰ ਹਾਊਸ ਬਣਾਵੇ, ਕਿਤੇ ਹੋਰ ਛੱਡੇ ਮਤਲਬ, ਜਾਂ ਫਿਰ ਸਾਨੂੰ ਆਪ ਵੀ ਸਾਨੂੰ ਇਜਾਜ਼ਤ ਦੇਵੇ ਵੀ ਅਸੀਂ ਫਿਰ ਅਸੀਂ ਆਪਣੇ ਤੌਰ ਤੇ ਕਰ ਲਈਏ। ਜੇ ਪ੍ਰਸ਼ਾਸਨ ਆਪਣੇ ਹੱਥ ਖੜੇ ਕਰਦਾ ਹੈ, ਅਸੀਂ ਸਭ ਤੋਂ ਪਹਿਲਾਂ ਪ੍ਰਸ਼ਾਸਨ ਨੂੰ ਅਪੀਲ ਕਰਦੇ ਹਾਂ ਵੀ ਸਾਡੀ ਇਹ ਪੌਸ਼ ਲੋਕੈਲਿਟੀ ਹੈ, ਪੌਸ਼ ਕਲੋਨੀ ਹੈ, ਇਹਦੇ ਵਿੱਚੋਂ ਸਾਰੇ ਸਟ੍ਰੇ ਡੌਗ ਬਾਹਰ ਨਿਕਲਣੇ ਚਾਹੀਦੇ ਆ। ਜਿਹਨੇ ਵੀ ਕਿਸੇ ਨੇ ਰੱਖਣਾ ਕੁੱਤਾ, ਉਹ ਆਪਦੇ ਘਰ ਦੇ ਅੰਦਰ ਰੱਖੇ ਉਹਨੂੰ, ਮਤਲਬ ਜੇ ਕੋਈ ਵੜਦਾ ਵੁੜਦਾ ਤਾਂ ਉਹਦੀ ਜ਼ਿੰਮੇਵਾਰ ਉਹ ਆਪ ਹੋਊਗਾ, ਉਹਦੀ ਕੇਸ ਦਰਜ ਕਰਾਵਾਂਗੇ। ਅਸੀਂ ਹੁਣ ਇਕੱਠੇ ਹੋਏ ਆ, ਸੋਚਿਆ ਹੋਇਆ ਸੀ ਵੀ ਅਸੀਂ ਇਸ ਮਸਲੇ ਨੂੰ ਸਿਰੇ ਤੱਕ ਲੈ ਕੇ ਜਾਵਾਂਗੇ। ਸਾਨੂੰ ਕਾਨੂੰਨੀ ਕਾਰਵਾਈ ਕਰਨੀ ਪੈਂਦੀ, ਹੋਰ ਕਾਰਵਾਈ ਕਰਨੀ, ਹਰ ਕਾਰਵਾਈ ਅਸੀਂ ਕਰਾਂਗੇ।
ਗੁਰਜੀਤ ਕੌਰ ਹੈ ਜੀ।
ਕੀ ਹੋਇਆ ਸੀਗਾ?
ਉਹ ਸਕੂਟਰੀ ਤੇ ਆਉਣ ਚਲੀ ਜਾਂਦੀ ਹੈ ਤੇ ਇੱਧਰ ਨੂੰ ਆਪਣੇ ਘਰ ਵੱਲ ਨੂੰ, ਬਸ ਕੁੱਤਾ ਇੱਥੋਂ ਹੀ ਨਾ, ਇੱਥੋਂ ਹੀ ਨਿਕਲ ਕੇ ਇੱਥੇ ਹੀ ਇੰਨਾ ਹੀ ਆਉਂਦਾ ਦੇਖਿਆ ਜਾਂ ਬੁਰਕ ਭਰ ਲਿਆ ਮੇਰਾ।
ਕਿਹੜੀ ਜਗ੍ਹਾ ਮਾਤਾ ਜੀ ਇਹ?
ਹੈਂ?
ਕਿਹੜੀ ਜਗ੍ਹਾ ਇਹ?
ਫੁਲਕੀ ਐਨਕਲੇਵ।
ਫੁਲਕੀ ਐਨਕਲੇਵ। ਤੁਸੀਂ ਇੱਥੇ ਦੇ ਰਹਿਣ ਵਾਲੇ ਹੋ?
ਨਾ, ਮੈਂ ਤਾਂ ਕੁੜੀ ਕੋਲ ਆਈ ਹੋਈ ਸੀਗੀ।
ਅੱਛਾ ਜੀ।
ਹਾਂ।
ਕਿੰਨਾ
ਮੈਨੂੰ ਸਾਲ ਹੋ ਗਿਆ, ਮੈਂ ਇੱਥੇ ਹੀ ਰਹਿੰਦੀ ਹਾਂ। ਅਸੀਂ ਬਿਮਾਰ ਰਹਿੰਦੇ ਹਾਂ। ਮੇਰੇ ਘਰ ਵਾਲੇ ਨੂੰ ਪੈਰਾਲਾਈਸ ਦਾ।
ਪਹਿਲਾਂ ਵੀ ਕੁੱਤੇ ਉਰੇ ਐਵੇਂ ਹੀ ਘੁੰਮਦੇ ਸੀ?
ਹੈਂ?
ਪਹਿਲਾਂ ਵੀ ਕੁੱਤੇ ਉਰੇ ਐਵੇਂ ਹੀ ਘੁੰਮਦੇ ਸੀ?
ਉੱਥੇ ਉਹਨਾਂ ਦੇ ਬੈਠੇ ਹੁੰਦੇ ਇੱਧਰ ਉਰੇ।
ਕੀ ਲੰਡਰ ਕੁੱਤੇ ਨੇ ਕਿ ਪਾਲਤੂ ਨੇ ਜੀ?
ਲੰਡਰ ਵੀ ਨੇ। ਹਾਂ, ਉੱਥੇ ਹਾਂ ਵੀ ਉਹ ਫਿਰਦੇ ਤੁਰਦੇ ਰਹੇ ਨੇ, ਜਾਣੀ ਉਹ ਵੱਢ ਕੇ ਕੁੱਤਾ ਉਹਨਾਂ ਦੇ ਘਰੇ ਵੜ ਗਿਆ। ਹਾਂ।
ਹਾਂਜੀ, ਮੇਰਾ ਨਾਮ ਚਰਨਜੀਤ ਕੌਰ ਹੈ ਜੀ, ਮੈਂ ਰਿਟਾਇਰਡ ਪ੍ਰਿੰਸੀਪਲ ਹਾਂ ਔਰ ਮੈਂ ਫੁਲਕੀਆਂ ਐਨਕਲੇਵ ਦੇ ਵਿੱਚ 84 ਨੰਬਰ 'ਚ ਰਹਿੰਦੀ ਹਾਂ। ਸਾਡੀ ਸਰ ਮੇਨ ਗੱਲ ਇਹ ਹੈ ਕਿ ਦੇਖੋ, ਸਾਰਿਆਂ ਨੂੰ ਪਤਾ ਕਿ ਸਾਨੂੰ ਗੇਟ ਨੰਬਰ 2 ਤੋਂ ਬਾਜ਼ਾਰ ਸਾਡਾ ਪੈਂਦਾ ਹੈ। ਹਰ ਇੱਕ ਸਾਡੀ ਪੂਰੀ ਕਲੋਨੀ ਵਾਸੀਆਂ ਨੂੰ ਇਸ ਗੇਟ ਤੋਂ ਜਾ ਕੇ ਬਾਜ਼ਾਰ ਜਾਣ ਲਈ ਸਾਨੂੰ ਜਾਣਾ ਪੈਂਦਾ ਹੈ। ਪਰ ਅਸੀਂ ਕੁੱਤਿਆਂ ਦੀ ਇੱਥੇ ਇੰਨੀ ਦਹਿਸ਼ਤ ਹੈ ਇਸ ਤੇ, ਔਰ ਤਕਰੀਬਨ ਮੈਨੂੰ ਲੱਗਦਾ ਵੀ ਕੋਈ ਐਸਾ ਘਰ ਨਹੀਂ ਜਿਸ ਘਰਦਿਆਂ ਨੂੰ ਇਹਨਾਂ ਕੁੱਤਿਆਂ ਨੇ ਨਾ ਕੱਟਿਆ ਹੋਵੇ। ਮੇਰੀ ਕੰਮ ਵਾਲੀ, ਮੇਰੇ ਹਸਬੈਂਡ, ਮੇਰੇ ਜੀਜਾ ਜੀ, ਜਿਹੜਾ ਵੀ ਸਾਡੇ ਕੋਲ ਇੱਥੇ ਆਂਦਾ ਹੈ, ਪਹਿਲਾਂ ਉਹ ਡਰਦਾ ਸੀ, ਉਹਨਾਂ ਨੂੰ ਕਹਿੰਦੇ 1 2 ਨੰਬਰ 'ਤੇ ਤੁਸੀਂ ਗੇਟ ਤੋਂ ਨਾ ਆਇਓ। ਪਰ ਅਸੀਂ ਤਾਂ ਹਰ ਕੰਮ ਲਈ ਇੱਥੇ ਮਾਰਕੀਟ ਸਾਡੀ ਤ੍ਰਿਪੜੀ ਇੱਧਰ ਲੱਗਦੀ ਹੈ, ਉੱਧਰ ਮਿੰਨੀ ਸੈਕਟਰੀਏਟ, ਉੱਧਰ ਤਾਂ ਕੋਈ ਮਾਰਕੀਟ ਹੈ ਨਹੀਂ। ਸੋ ਹਰ ਵਿਅਕਤੀ ਨੂੰ, ਸਾਡੀ ਕਲੋਨੀ ਵਾਲੇ ਨੂੰ ਇੱਧਰ ਹੀ ਜਾਣਾ ਪੈਂਦਾ ਹੈ ਔਰ ਸਾਡੇ ਲਈ ਬੜੀ ਵੱਡੀ ਪ੍ਰੋਬਲਮ ਹੈ। ਮੈਂ ਕਦੇ ਕਾਰ ਤੋਂ ਬਿਨਾਂ ਇੱਥੋਂ ਨਹੀਂ ਲੰਘੀ ਹੈਗੀ। ਮੇਰੇ ਹਸਬੈਂਡ ਇੱਕ ਦਿਨ ਸਵੇਰੇ ਸਵੇਰੇ ਉਹ, ਪਰ ਜਿਨ੍ਹਾਂ ਦੇ ਘਰ ਵੜਦੇ ਆ, ਉਹ ਕਹਿੰਦੇ ਗੇਟ ਖੁੱਲ੍ਹਾ ਹੋਊਗਾ ਤਾਂ ਵੜ ਸਕਦੇ ਆ। ਸੋ ਸਾਡੀ ਇਹ ਸਮੱਸਿਆ ਵੀ ਸਾਡਾ ਤਾਂ ਮੇਨ ਆਣਾ ਜਾਣਾ ਇਸ ਰੋਡ ਤੇ ਹੈ।
ਤੁਹਾਡੀ ਮੰਗ ਕੀ ਹੈ ਮੇਨ?
ਸਾਡੀ ਮੰਗ ਇਹ ਹੈ ਜੀ, ਇਹ ਸਾਡੇ ਜਿਹੜੇ ਸਾਨੂੰ ਕੁੱਤੇ ਨਹੀਂ, ਇਹ ਵਾਲੇ ਸਾਨੂੰ ਕੱਟਣ ਵਾਲੇ ਹੋਣੇ ਚਾਹੀਦੇ, ਸਟਰੇਟ ਉਹ ਚੱਕਣੇ ਚਾਹੀਦੇ ਸਾਡੀ colony.
I am the Doctor Surinder Kapila, previous principal of Women College for Women, Patiala. ਤੇ ਇਸ ਕਰਕੇ ਅਸੀਂ ਫੁਲਕੀਆਂ ਐਨਕਲੇਵ 270 'ਚ ਰਹਿੰਦੇ ਹਾਂ। ਤੇ ਇੱਥੇ ਦੀ ਪ੍ਰੋਬਲਮ ਇਹ ਹੈ ਕਿ ਸਾਨੂੰ 10, 12, 15 ਸਾਲ ਹੋ ਗਏ ਇੱਥੇ ਰਹਿੰਦਿਆਂ ਨੂੰ, ਲੇਕਿਨ ਹੁਣ ਸਾਡੀ ਅੱਤ ਹੋ ਚੁੱਕੀ ਹੈ ਕਿ ਇੱਥੇ ਗੇਟ ਨੰਬਰ 2 ਕੋਲ ਕੁੱਤਿਆਂ ਦਾ ਇੰਨਾ ਖੁੰਖਾਰ ਕੁੱਤੇ ਇਕੱਠੇ ਹੋ ਚੁੱਕੇ ਨੇ ਕਿ ਬਹੁਤ ਸਾਰੇ 20-25 ਬੰਦਿਆਂ ਨੂੰ ਤਾਂ ਇਹ ਕੱਟ ਚੁੱਕੇ ਨੇ। ਔਰ ਜਿਨ੍ਹਾਂ ਦਾ ਇਲਾਜ ਔਰ ਜਿਨ੍ਹਾਂ ਦਾ ਪੈਸਾ, ਜਿਨ੍ਹਾਂ ਦੇ ਬੰਦਿਆਂ ਦੀ ਇਹ ਪ੍ਰੋਬਲਮਸ ਆਈਆਂ, ਉਹਨਾਂ ਵਾਸਤੇ ਤਾਂ ਇਹ ਬਹੁਤ ਮੁਸ਼ਕਿਲ ਗੱਲ ਹੋ ਗਈ। ਥੋੜ੍ਹੀ ਇਹ ਹੈ ਕਿ ਵੀ ਇੱਥੇ ਕੁਝ ਬੰਦੇ ਉਹਨਾਂ ਨੂੰ ਫੀਡ ਕਰਦੇ ਨੇ ਤੇ ਉਹਨਾਂ ਨੂੰ ਜਾਂ ਤਾਂ ਫੀਡ ਨਾ ਕਰਨ ਉਹ, ਇਹਨਾਂ ਨੂੰ ਕਿਸੇ ਤਰੀਕੇ ਨਾਲ ਰੋਕਿਆ ਜਾਵੇ। ਕੁੱਤਿਆਂ ਨੂੰ ਫੀਡ ਕਰਨ ਤੋਂ ਇੰਪੋਰਟੈਂਟ ਇਹ ਤਾਂ ਨਹੀਂ ਹੈ ਕਿ ਬੰਦਿਆਂ ਨੂੰ ਅਸੀਂ ਉਹਨਾਂ ਨੂੰ ਬੰਦਿਆਂ ਦੀ ਕਢਵਾਈਏ, ਆਪਣਾ ਵਢਵਾਈਏ ਉਹਨਾਂ ਨੂੰ, ਠੀਕ ਹੈ। ਇਹਨੂੰ ਰੋਕਣ ਵਾਸਤੇ ਅਸੀਂ ਇੱਥੇ ਇਕੱਠੇ ਹੋਏ ਹਾਂ ਵੀ ਇਹਦਾ ਸੋਲਿਊਸ਼ਨ ਚਾਹੇ ਤਾਂ ਸਰਕਾਰ ਕੱਢੇ, ਚਾਹੇ ਫੁਲਕੀਆਂ ਐਨਕਲੇਵ ਵਾਲੇ ਕੱਢਣ। ਇਹ ਹੁਣ ਅਸੀਂ ਕਹਿੰਦੇ ਵੀ ਜੋ ਵੀ ਕਾਨੂੰਨੀ ਕਾਰਵਾਈ ਹੈ, ਉਹਦੇ ਅਕੋਰਡਿੰਗਲੀ ਇਹਨਾਂ ਦਾ ਇਲਾਜ ਹੋਣਾ ਚਾਹੀਦਾ। ਸੋ ਬਾਕੀ ਤਾਂ ਹੋਰ ਕੋਈ ਐਸੀ ਗੱਲ ਨਹੀਂ, ਐਡੀ ਪੌਸ਼
ਪ੍ਰਸ਼ਾਸਨ ਦਾ ਬੰਦਾ ਆਇਆ ਕੋਈ? ਤੁਹਾਡੀ ਆਖਰੀ ਮੰਗ ਕੀ ਹੈ ਵੀ ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਹ ਚਾਹੁੰਦੇ ਹਾਂ ਕਿ ਕੁੱਤਿਆਂ ਦਾ, ਜਿਹੜੇ ਖੁੰਖਾਰ ਕੁੱਤੇ ਨੇ, ਜਿਹੜੇ ਡੋਮੈਸਟਿਕ ਨੇ, ਉਹ ਤਾਂ ਉਹ ਆਪਣੇ ਘਰ ਰੱਖਣ, ਉਹਨਾਂ ਦੇ ਪਟੇ ਪਾਉਣ, ਉਹਨਾਂ ਨੂੰ ਜ਼ਿੰਮੇਵਾਰੀ ਲੈਣ। ਬਾਕੀ ਜਿਹੜੇ ਦੂਸਰੇ ਅਵਾਰਾ ਕੁੱਤੇ ਹੈ, ਉਹਨਾਂ ਨੂੰ ਜਾਂ ਤਾਂ ਕੋਈ ਉਹਨਾਂ ਦਾ ਇੰਤਜ਼ਾਮ ਕੀਤਾ ਜਾਵੇ। ਨਾ ਤਾਂ ਸਾਡੇ ਬੱਚੇ ਬਾਹਰ ਖੇਲ ਸਕਦੇ ਨੇ, ਨਾ ਸਾਡੇ ਕੋਈ ਕੰਮ ਕਰਨ ਵਾਲੇ ਇੱਧਰ ਆਉਣਾ ਚਾਹੁੰਦੇ ਆ। ਐਨੀ ਪੌਸ਼ ਕਲੋਨੀ ਦੇ ਵਿੱਚ ਇਹ ਐਨੇ ਇੰਸੀਡੈਂਟਸ ਹੋ ਰਹੇ ਨੇ ਤੇ ਇਹਦਾ ਕੋਈ ਸੋਲਿਊਸ਼ਨ ਕੋਈ ਨਾ ਕੋਈ ਲੱਭਣਾ ਚਾਹੀਦਾ ਬੇਟਾ, ਸਭ ਨੂੰ ਮਿਲ ਕੇ। ਇਸੇ ਕਰਕੇ ਅਸੀਂ ਇਹ ਸਾਰੇ ਜਾਣੇ ਅੱਜ ਇਕੱਠੇ ਹੋਏ ਹਾਂ ਕਿ ਵੀ ਇਹਦਾ, ਕਿਉਂਕਿ ਇੱਕ ਬੰਦੇ ਦਾ ਕੰਮ ਨਹੀਂ ਹੈ, ਸਾਰੀ ਕਲੋਨੀ। ਇਸੇ ਕਰਕੇ ਅਸੀਂ 100, 200, 150 ਬੰਦਾ ਇਕੱਠਾ ਹੋਏ ਹਾਂ ਕਿ ਵੀ ਅਸੀਂ ਧਰਨਾ ਵੀ ਲਗਾਇਆ ਇਸੇ ਕਰਕੇ ਕਿ ਵੀ ਇਹਦੀ ਸੋਲਿਊਸ਼ਨ ਕਰੋ।